ਸਾਨੂੰ ਮਿਲ ਗਿਆ ਵੀ ਠੇਕਾ ਪਾਈਪ ਲਾਈਨ ਪਾਉਣ ਦਾ। ਹੈਂ, ਤੇ ਰਾਜਵਿੰਦਰ ਨੇ ਕਰਤਾ ਪੁੱਠਾ ਕੰਮ, ਇਹ ਦਵਾਊ ਗਾਲਾਂ। ਇਹਨੇ ਬਈ ਕਿਸੇ ਦੀ ਪਾਣੀ ਵਾਲੀ ਪਾਈਪ ਵੱਢਤੀ ਤੇ ਹੁਣ
ਆਪ ਪੂਰੀ ਦਿਹਾੜੀ ਲਵਾਂਗੇ, ਆਏ ਨਹੀਂ ਛੱਡਦੇ ਬਈ।
ਹੈਂ?
ਸਾਨੂੰ ਪਹਿਲਾਂ ਦੱਸ ਦੇ, ਪਹਿਲਾਂ ਦੱਸਣਾ ਸੀ।
ਪਹਿਲਾਂ ਦੱਸਣਾ ਸੀ, ਕਹਿੰਦਾ ਬਈ ਇੱਥੇ ਪਾਈਪ ਤੇ ਆਹ ਮਾਰਿਆ ਕਹੀ ਦਾ ਟੱਕ। ਬਈ ਘਰ ਵਾਲਿਆਂ ਨੇ ਦੱਸਿਆ ਨਹੀਂ ਇੱਥੇ ਪਾਈਪ ਹੈ। ਸਾਡਾ ਤਾਂ ਹੁਣ 2 ਘੰਟੇ ਦੁਪਹਿਰੇ ਦੁਪਹਿਰੇ ਆ, ਸੂਰਜ ਵੀ ਦੇਖ ਲਓ ਹੁਣ, ਆਹ ਜਮਾ ਐ ਆ ਰਿਹਾ ਤਾਂ ਸਿਖਰ, ਆਹ ਦੇਖ ਲਓ, ਐ ਵੱਜਦਾ ਜਮਾ ਸਿਰ 'ਚ। ਉਹ ਰਾਜਵਿੰਦਰ ਫਸ ਗਿਆ ਕਸੂਤਾ। ਇੱਥੇ ਜੋੜ ਲਾਉਣਾ ਪਊ ਬਈ।
ਹਾਂਜੀ।
ਹਾਂਜੀ, ਪੰਗਾ ਹੀ ਹੋ ਗਿਆ। ਇੱਧਰੋਂ ਤਾਂ ਦੇਖ ਬਈ, ਅਸੀਂ ਸਾਰੀ ਪਾਈਪ ਲਾਈਨ ਪਾ ਲਿਆਂਦੀ ਤੀ ਧੁਰਾ। ਇੱਕ ਬੰਦਾ ਹੋ ਫਿਰਦਾ ਸਾਡਾ ਠੇਕੇਦਾਰ ਆ, ਠੇਕੇਦਾਰ। ਇੱਧਰੋਂ ਸਾਰਾ ਕੰਮ ਬਣ ਗਿਆ ਤੀ ਤੇ ਇੱਥੇ ਆ ਕੇ ਆਹ ਘਰ ਵਾਲਿਆਂ ਨੇ ਸਾਨੂੰ ਦੱਸਿਆ ਨਹੀਂ ਵੀ ਇੱਥੇ ਪਾਣੀ ਵਾਲੀ ਪਾਈਪ ਹੈ। ਆਹ ਫੁੱਟ ਗਈ। ਦੱਸੋ ਹੁਣ ਕੀ ਕਰੀਏ?
ਉਹ ਠੇਕਾ ਸਾਡੇ ਕੋਲ ਏ।
ਠੇਕਾ ਤਾਂ ਹੈਗਾ, ਆਹ ਕੀ ਕਰਾਤਾ?
ਲੈ, ਠੇਕੇਦਾਰਾਂ ਤੋਂ ਕੰਮ ਕਰਦੇ ਕਰਦੇ ਤਾਂ ਹੋ ਹੀ ਜਾਂਦਾ ਗਲਤ।
ਠੇਕੇਦਾਰਾ।
ਕਿਹੜਾ ਹੈ?
ਹੈਂ? ਹੋਰ ਆਹ ਵੱਢ ਗਈ ਪਾਈਪ, ਹੁਣ ਲਾਉਣਾ ਇੱਥੇ ਜੋੜ। ਕਸੂਤਾ ਕੰਮ ਹੋ ਗਿਆ ਦੁਪਹਿਰੇ ਦੁਪਹਿਰੇ ਰਾਜਵਿੰਦਰਾ।
ਹੁਣ ਕਰ ਦਾਂਗੇ ਜੀ, ਹੁਣ ਕਰ ਦਾਂਗੇ, ਟੈਨਸ਼ਨ ਨਾ ਲਓ ਤੁਸੀਂ।
ਆਹ ਘਰ ਵਾਲੇ ਮਾੜੇ ਜੇ ਐਂ ਤਾਂ ਮਾੜੇ ਜੇ ਵਧੀਆ ਨੇ ਘਰਾਂ ਵਾਲੇ ਆ, ਸਾਨੂੰ ਕੂਲਰ ਵੀ ਲਾ ਕੇ ਦੇਤਾ ਦੁਪਹਿਰੇ ਦੁਪਹਿਰੇ। ਹਨਾ ਹਾਂ ਰਾਜਵਿੰਦਰਾ? ਚਲੋ ਹੁਣ ਇੱਥੇ ਬਹਿ ਜਾਂਦੇ ਆ ਭਾਈ ਕੂਲਰ ਦੇ ਹਵਾ 'ਚ। ਇੰਨੇ ਰਾਜਵਿੰਦਰ ਲਾਉਂਦਾ ਜੋੜ, ਠੇਕੇਦਾਰ ਸਾਡਾ ਪਰਾਂ ਭੱਜ ਗਿਆ। ਚਲੋ ਫੇਰ ਦਿਖਾਵਾਂ ਤੁਹਾਨੂੰ ਜਦੋਂ ਗਾਹਾਂ ਜੋੜਨ ਲੱਗੇ ਜੋੜ। ਆਹ ਤਾਂ ਬਹੁਤ ਵਧੀਆ ਪੈ ਗਈ ਤੀ ਬਈ। ਇਹ ਹੈਗੀ ਐ 130 ਫੁੱਟ, 130 ਹੈ ਕਿ 40? 130 ਹੈ ਨਾ? 130 ਫੁੱਟ ਦਾ ਠੇਕਾ ਲੈਤਾ ਤੀ ਅਸੀਂ 5000 ਚ। ਬੰਦੇ ਅਸੀਂ ਤਿੰਨ। ਕਿੰਨੇ ਕਿੰਨੇ ਆ ਜਾਣਗੇ ਸਾਨੂੰ? 15 ਤੀਆ 45 ਤੇ ਲਾ ਲੈ ਤੂੰ 175, 200, 1700-1700 ਦਿਹਾੜੀ ਪੈ ਜੂ।
ਆਹ ਵੱਧ ਲਵਾਂਗੇ ਜੀ ਇਹਦਾ।
ਹੈ ਇਹਦੇ ਵੱਧ ਲੈਣੇ ਪੈਣਗੇ ਇਹਦੇ। ਚੱਲ ਹਾਂ, 500 ਇਹਦਾ ਲਾ ਲੈ, 55, ਚੱਲ 5500 ਰੁਪਿਆ ਬਣ ਜੂ। ਜੇ ਕਿਸੇ ਨੇ ਬਾਈ ਪਾਈਪਲਾਈਨ ਪਵਾਉਣੀ ਹੋਈ, ਸਾਨੂੰ ਦੱਸ ਦਿਓ। ਆ ਪੱਥਰ ਵਾਲੀ ਪਾਈਪਲਾਈਨ ਪਾ ਦਿਆਂਗੇ ਅਸੀਂ, ਹੋਰ ਤਾਂ ਨਹੀਂ ਸਾਥੋਂ ਪੈਂਦੀ ਕੋਈ। ਪਾਵਾਂਗੇ ਜਮਾ ਲੈਵਲ 'ਚ। ਆਹ ਪਈ ਆ ਸਾਡੇ ਕੋਲੇ, ਆਹ ਦੇਖੋ, ਇਹ ਆਹ ਪਈ ਆ ਬਾਲਟੀ, ਪਾਈਪਲਾਈਨ ਸਾਡੇ ਕੋਲੇ ਆ ਜਮਾ। ਐ ਕੱਲੀ ਕੱਲੀ ਪਾਈਪ ਦਾ ਲੈਵਲ ਕਰਕੇ ਲਿਆਉਣੇ ਆ ਜਮਾ ਸਹੀ।
ਕਿਸੇ ਨੇ ਹੋਰ ਪਾਈਪ ਲਾਈਨ ਪਵਾਉਣੀ ਹੋਈ, ਸਾਨੂੰ ਫੋਨ ਕਰ ਦਿਓ, 99688 82906। ਰਾਜਵਿੰਦਰ, ਤੇਰਾ ਕਿੰਨਾ ਬਈ?
75894 52657।
75 75894।
894। 52657 ਜੀ।
52656। ਇਹ ਵੀ ਕਾਰੀਗਰ ਸਾਡਾ ਪੱਕਾ ਚੋਟੀ ਦਾ ਜਮਾ। ਪਾਈਪ ਲਾਈਨ ਸਿਰੇ ਦੀ ਪਾਉਂਦਾ ਇਹ। ਲੇਵਲ ਕੱਲੀ ਕੱਲੀ ਪਾਈਪ ਦਾ ਕਰਕੇ, ਉਹ ਜਿਵੇਂ ਆਹ ਜੋੜ ਆ ਗਿਆ, ਇਹਦਾ ਲੇਵਲ ਕਰਨਾ, ਫਿਰ ਇਹਦਾ। ਇਹ ਇਕੱਲੀ ਪਾਈਪ ਦਾ ਅੱਧਾ ਇੰਚ ਢਾਲ ਦਿੰਦਾ, ਇੱਕ ਪਾਈਪ ਦੀ ਅੱਧਾ ਇੰਚ ਢਾਲ ਦੇਈ ਜਾਂਦਾ। ਸਿਰੇ ਤੇ ਜਾ ਕੇ ਮੰਨ ਲਓ ਵੀ 140 ਕੁ ਫੁੱਟ ਆ ਇਹ, ਤਾਂ 6, 6.5, 7 ਕੁ ਇੰਚ ਦੀ ਢਾਲ ਰੱਖ ਦੂ ਕਹਿੰਦਾ। ਹੋਰ ਠੀਕ ਹੋ ਬਾਈ ਸਾਰੇ? ਓਕੇ ਬਾਈ, ਹੁਣ ਕਰਦੇ ਹਾਂ ਅਸੀਂ ਬੰਦ ਲਾਈਵ। ਧੁੱਪ ਬਹੁਤ ਹੋ ਗਈ। ਦੁਬਾਰੇ ਦਿਖਾਵਾਂ ਤੁਹਾਨੂੰ ਆਥਣੇ ਜੇ ਜਦੋਂ ਜੋੜ ਲਾਏ। ਓਕੇ ਬਾਈ, ਧੰਨਵਾਦ ਸਭ ਦਾ।